ਨਕੋਦਰ ਪੁਲਿਸ ਨੇ ਸਾਬਕਾ ਕੌਂਸਲਰ ਦੇ ਪੁੱਤਰ ਦੇ ਅਗਵਾਕਾਰਾਂ ਚੋਂ ਇੱਕ ਨੂੰ ਕੀਤਾ ਗ੍ਰਿਫਤਾਰ, ਦੋ ਦੀ ਭਾਲ ਜਾਰੀ। ਬੀਤੇ ਦਿਨੀ ਨਕੋਦਰ ਤੋਂ ਅਕਾਲੀ ਦਲ ਦੇ ਸਾਬਕਾ ਕੌਂਸਲਰ ਦੇ ਪੁੱਤਰ ਨੂੰ ਅਗਵਾ ਕਰਕੇ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਨਕੋਦਰ ਦੀ ਅਦਾਲਤ ਵਿੱਚ ਤਾਇਨਾਤ ਪੰਜਾਬ ਹੋਮਗਾਰਡ ਜਵਾਨ ਸਮੇਤ ਤਿੰਨ ਵਿਅਕਤੀਆਂ ਖਿਲਾਫ ਕੇਸ ਦਰਜ ਕਰ ਲਿਆ ਹੈ, ਜਿਨ੍ਹਾਂ ਦੀ ਪਹਿਚਾਣ ਰੋਹਿਤ ਗਿੱਲ ਹੋਮਗਾਰਡ ਵਾਸੀ ਜਲੰਧਰ, ਉਸ ਦੇ ਸਾਥੀ ਗੁਰਪ੍ਰੀਤ ਸਿੰਘ ਉਰਫ ਗੋਪੀ ਅਤੇ ਜੈਕਬ ਖਿਲਾਫ ਧਾਰਾ ਤਿੰਨ ਸੌ ਛਿਆਸੀ, ਤਿੰਨ ਸੌ ਬਤਾਲੀ, ਪੰਜ ਸੌ ਛੇ, ਪੰਜ ਸੌ ਗਿਆਰਾਂ ਅਤੇ ਚੌਂਤੀ ਆਈਪੀਸੀ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰੂਥੀ ਦੇ ਬੇਟੇ ਨੇ ਦੱਸਿਆ ਕਿ ਉਸ ਨੂੰ ਰੋਹਿਤ ਗਿੱਲ ਨੇ ਆਪਣੇ ਸਾਥੀਆਂ ਨਾਲ ਮੈਨੂੰ ਫੜਿਆ ਸੀ। ਰੋਹਿਤ ਗਿੱਲ ਪੰਜਾਬ ਹੋਮਗਾਰਡ ਦਾ ਸਿਪਾਹੀ ਹੈ ਅਤੇ ਨਕੋਦਰ ਅਦਾਲਤ ਵਿੱਚ ਡਿਊਟੀ ਕਰਦਾ ਸੀ। ਰੋਹਿਤ ਗਿੱਲ ਨੇ ਆਪਣੇ ਸਾਥੀ ਗੁਰਪ੍ਰੀਤ, ਗੋਪੀ ਅਤੇ ਜੈਕਬ ਨਾਲ ਮੈਨੂੰ ਫੜਿਆ ਸੀ। ਡੀਐਸਪੀ ਮੁਖਤਿਆਰ ਰਾਏ ਨੇ ਦੱਸਿਆ ਕਿ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਇਹ ਮੁੰਡਾ ਕਾਫੀ ਸਮੇਂ ਤੋਂ ਘਰ ਨਹੀਂ ਆਇਆ। ਸਾਡੀ ਪੁਲਿਸ ਟੀਮ ਨੇ ਤੁਰੰਤ ਕਾਰਵਾਈ ਸ਼ੁਰੂ ਕੀਤੀ, ਜਿਸ ਵਿੱਚ ਇੱਕ ਆਰੋਪੀ ਰੋਹਿਤ ਗਿੱਲ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਉਸ ਦੇ ਦੋ ਸਾਥੀ ਫਰਾਰ ਹਨ, ਜਿਨ੍ਹਾਂ ਨੂੰ ਜਲਦੀ ਫੜ ਲਿਆ ਜਾਵੇਗਾ। ਪੁਲਿਸ ਇਸ ਕੇਸ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ।
ਇਹਦੇ ਵਿੱਚ ਜਿਹੜਾ ਛਿਹੱਤਰ ਨੰਬਰ ਐਫ I R lodge ਕੀਤੀ ਗਈ ਹੈ, ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ, ਜਿਹੜੇ ਕਿ ਦੱਖਣੀ ਅੱਡੇ ਤੋਂ ਅ, ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲੈ ਗਏ ਸੀਗੇ ਸਵਿਫਟ ਗੱਡੀ ਦੇ ਵਿੱਚ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ, ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮਗਾਰਡ ਨਾਲ ਸੰਬੰਧਿਤ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ, ਇੱਕ ਗੁਰਪ੍ਰੀਤ। ਰੋਹਿਤ ਗਿੱਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਅ, ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ, ਜਿੱਥੋਂ ਐਬਸੈਂਟ ਚੱਲ ਰਿਹਾ। ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗਿੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ।
ਸਰ, ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ, ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ।
ਕੋਈ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ?
ਇਹ ਹੁਣ ਇਹਨਾਂ ਟੈਸਟ ਵਗੈਰਾ ਕਰਾਵਾਂਗੇ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ।
ਤੇ ਇਹ ਜਿਹੜੀ ਫਿਰੌਤੀ ਦਾ ਮਾਮਲਾ ਹੈਗਾ ਵਾ, ਇਹਨਾਂ ਨੇ ਪਹਿਲੀ ਵਾਰੀ ਫਿਰੌਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੋਇਆ?
ਇਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਜਿਹੜੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀਗਾ ਕਿ ਜਾਂ ਇਹ ਪਹਿਲਾਂ ਵੀ ਇਹੋ ਜਿਹੀ ਚੀਜ਼ ਕਰ ਚੁੱਕੇ।
ਤੇ ਜਿਹੜਾ ਇਹਨਾਂ ਨੇ ਕਿਡਨੈਪਿੰਗ ਕੀਤੀ, ਕਿਹੜੀ ਗੱਡੀ 'ਚ ਕੀਤੀ ਤੇ ਕਿੱਥੇ ਲੈ ਕੇ ਗਏ, ਕੁਝ ਪਤਾ ਲੱਗਾ ਸੀ?
ਇਹ ਸਵਿਫਟ ਡਿਜ਼ਾਇਰ ਸੀਗੀ, ਸਿਲਵਰ ਨੰਬਰ, ਸਿਲਵਰ ਕਲਰ ਦੀ ਸੀ ਗੱਡੀ, P B zero one D A ਤਿਰਾਨਵੇਂ ਤੇਰਾਂ। ਤੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਿਆ ਲੋਕਲ ਦੇ ਵਿੱਚ, ਔਰ ਜਦੋਂ ਪੁਲਿਸ ਦੇ ਕੋਲ ਇਹ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ।
ਠੀਕ ਹੈ ਸਰ, ਹੁਣ ਤੱਕ ਅਰੈਸਟ ਕਿਹਦੀ ਹੋਈ ਹੈ?
ਹਲੇ ਇੱਕ ਸਿਰਫ ਰੋਹਿਤ ਗਿੱਲ ਦੀ ਜਿਹੜੀ ਅਰੈਸਟ ਹੋਈ ਆ, ਦੋ ਜਿਹੜੇ ਆ, ਇੱਕ ਹੈਗਾ ਮੁੰਡਾ ਗੁਰਪ੍ਰੀਤ, ਇੱਕ ਉਹਨਾਂ ਨਾਲ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ, ਉਹ ਹਲੇ ਅਰੈਸਟ ਬਾਹਰ ਹੈ।
ਤੇ ਸਰ, ਕਿਹੜੀ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ ਜਿਹੜੀ ਛਿਹੱਤਰ ਨੰਬਰ ਐਫ I R lodge ਕੀਤੀ ਹੈ, ਤਿੰਨ ਸੌ ਛਿਆਸੀ, ਤਿੰਨ ਸੌ ਬਤਾਲੀ, ਪੰਜ ਸੌ ਛੇ, ਪੰਜ ਸੌ ਗਿਆਰਾਂ, ਚੌਂਤੀ ਆਈ ਪੀ ਸੀ ਦੇ ਅਧੀਨ ਐਫ I R lodge ਕੀਤੀ ਹੈ।
ਤੇ ਸਰ, ਹੁਣ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਅਗਲੀ ਕਾਰਵਾਈ ਇਹ ਕਰਾਂਗੇ, ਪਹਿਲਾਂ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੇ ਜਿਹੜੇ ਕਿੰਨੇ ਮੈਟਰ ਹੋ ਚੁੱਕੇ ਆ।
ਅਕਾਲੀ ਦਲ ਦੇ ਸਾਬਕਾ ਕੌਂਸਲਰ ਭਗਵਾਨ ਸਿੰਘ ਪਰੂਥੀ ਵਾਸੀ ਗੁਰੂ ਤੇਗ ਬਹਾਦਰ ਨਗਰ ਨਕੋਦਰ ਨੇ ਪੁਲਿਸ ਨੂੰ ਦਿੱਤੀ ਜਾਣਕਾਰੀ ਵਿੱਚ ਕੀ ਦੱਸਿਆ, ਤੁਸੀਂ ਆਪ ਸੁਣੋ।
ਬਾਈ ਤਰੀਕ ਕੋਈ ਮੁੰਡਾ ਦਸ ਵਜੇ ਘਰ ਤੇ ਘਰੋਂ ਆਇਆ ਮੇਰੇ ਕੋਲ ਸਾਢੇ ਨੌ ਦਸ ਵਜੇ।
ਜੀ।
ਇੱਥੇ ਰਿਹਾ, ਮੁੜ ਕੇ ਕਹਿੰਦਾ ਭੁੱਖ ਲੱਗੀ, ਅੱਜ ਕੰਮ ਵਾਲੀ ਆਈ ਨਹੀਂ ਹੈਗੀ ਘਰ ਤੇ ਮੰਮਾ ਠੀਕ ਨਹੀਂ, ਅੱਜ ਰੋਟੀ ਰਾਟੀ ਨਹੀਂ ਬਣੀ, ਮੈਂ ਸਮੋਸੇ ਖਾਣੇ ਆ। ਮੇਰੇ ਕੋਲ ਇੱਥੋਂ ਸੌ ਰੁਪਈਆ ਡੇਢ ਸੌ ਰੁਪਈਆ ਲੈ ਗਿਆ ਗੱਲੇ ਚੋਂ, ਸਮੋਸੇ ਲੈਣ ਗਿਆ ਜੀ ਇੱਥੇ ਮਰਾਸ਼ਾ ਰੋਡ ਤੇ।
ਜੀ।
ਉੱਥੇ ਵਾਲੇ ਸਮੋਸੇ ਇੱਕ ਮੇਰੇ ਵਾਸਤੇ ਪੈਕ ਹੋਏ, ਇਹ ਆਪ ਖਾਂਦਾ ਪਿਆ। ਉਹ ਬੰਦੇ ਛੇ ਜਣੇ ਆ ਜੀ, ਛੇ ਬੰਦੇ ਆਏ ਆ ਤੇ ਉਹਨਾਂ ਕਿਹਾ ਅਸੀਂ ਪੁਲਿਸ ਦੇ ਮੁਲਾਜ਼ਮ ਆ, ਇੱਦਾਂ ਇੱਦਾਂ ਸੀ ਆਈ ਸਟਾਫ ਜਲੰਧਰੋਂ ਆਏ ਆ ਤੇ ਸਾਡੇ ਨਾਲ ਤੇਰੀ ਸ਼ਿਕਾਇਤ ਬਹੁਤ ਤਕੜੀ ਆ ਤੇ ਤੈਨੂੰ ਅਸੀਂ ਲੈ ਕੇ ਜਾਣਾ ਉੱਥੇ ਸੀ ਆਈ ਸਟਾਫ। ਇਹਨੂੰ ਲੈ ਗਿਆ ਬਿਠਾ ਕੇ ਗੱਡੀ 'ਚ ਤੇ ਸਵਾ ਗਿਆਰਾਂ ਵੱਜ ਕੇ ਦਸ ਮਿੰਟ ਤੇ ਮੈਨੂੰ ਫੋਨ ਆ ਜਾਂਦਾ ਜੀ ਕਿ ਇੱਦਾਂ ਇੱਦਾਂ ਮ, ਪਾਪਾ ਗੱਲ ਕਰਿਓ।
ਜੀ।
ਇਹਦੇ WhatsApp ਤੇ ਜਿਹੜਾ ਨਾ ਇਹਦਾ ਜਿਹੜਾ WhatsApp ਸੀਗਾ ਮੋਬਾਈਲ, ਉਹਦੇ ਤੇ ਮੇਰੇ ਨਾਲ ਗੱਲ ਹੋਈ ਆ ਤੇ ਮੈਨੂੰ ਗਿਆਰਾਂ ਵੱਜ ਕੇ ਦਸ ਮਿੰਟ ਤੇ ਫੋਨ ਆਇਆ, ਪਾਪਾ ਗੱਲ ਕਰਿਓ। ਮੈਂ ਗੱਲ ਕੀਤੀ, ਕਹਿੰਦੇ ਤੁਹਾਡਾ ਮੁੰਡਾ ਅਸੀਂ ਲੈ ਚੱਲੇ ਹਾਂ, ਸੀ ਆਈ ਸਟਾਫ ਵਾਲੇ ਜਲੰਧਰ ਬੋਲਦੇ ਹਾਂ, ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ ਸਾਡੇ ਨਾਲ ਤਾਂ ਲਾਂਬੜੇ ਆ ਜਾਓ। ਅਸੀਂ ਕਿਹਾ ਕੋਈ ਗੱਲ ਨਹੀਂ, ਹਾਜ਼ਰ ਹਾਂ, ਦੱਸੋ। ਕਹਿੰਦੇ ਜੇ ਵੱਡੇ ਅਫਸਰਾਂ ਕੋਲ ਚਲੀ ਗਈ ਤੇ ਇਹਦੇ ਤੇ ਮਾਲ ਮੂਲ ਜ਼ਿਆਦਾ ਪੈ ਜਾਣਾ, ਤਾਂ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਕਰ ਲਓ, ਨਿਬੇੜ ਲਓ ਤੇ ਮੁੰਡਾ ਤੁਹਾਡਾ ਛੱਡ ਦਿੰਦੇ ਹਾਂ, ਪੰਜਾਹ ਹਜ਼ਾਰ ਰੁਪਈਆ ਤੁਸੀਂ ਲੈ ਕੇ ਆ ਜਾਓ।
ਜੀ।
ਅਸੀਂ ਕਿਹਾ, ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ, ਮੈਂ ਕਿਹਾ ਪਤਾ ਨਹੀਂ ਕਿਹੜਾ ਅਫਸਰ ਹੈ, ਕੀ ਗੱਲਬਾਤ ਹੈ, ਕੌਣ ਹੈ। ਕਹਿੰਦਾ ਇੱਕ ਮੈਂ ਏਐਸਆਈ ਹਾਂ, ਇੱਕ ਹੌਲਦਾਰ ਆ, ਬਾਕੀ ਸਟਾਫ ਆ ਸਾਡਾ ਸਾਰਾ ਇਕੱਠੇ। ਚਲੋ ਮੈਂ ਕਿਹਾ ਜੀ ਕਿੱਥੇ ਆਵਾਂ? ਕਹਿੰਦੇ ਲਾਂਬੜੇ ਪਹੁੰਚੋ। ਅਸੀਂ ਇੱਥੋਂ ਗੱਡੀਆਂ ਤਿਆਰ ਕੀਤੀਆਂ, ਮੈਂ ਤੇ ਮੇਰਾ ਬੇਟਾ, ਅਸੀਂ ਜਾਣ ਲੱਗੇ। ਅਸੀਂ ਕਮਲ ਹਸਪਤਾਲ ਕੋਲ ਪਹੁੰਚੇ ਹਾਂ। ਜਦੋਂ ਜਦੋਂ ਕਮਲ ਹਸਪਤਾਲ ਕੋਲ ਪਹੁੰਚੇ, ਕਹਿੰਦੇ ਕਿੱਥੇ ਪਹੁੰਚ ਗਏ? ਫਿਰ ਫੋਨ ਆਇਆ ਇਹਦੇ ਫੋਨ ਤੇ। ਮੈਂ ਕਿਹਾ ਅਸੀਂ ਕਮਲ ਹਸਪਤਾਲ ਕੋਲ ਪਹੁੰਚ ਗਏ।
ਜੀ।
ਕਹਿੰਦੇ ਜੀ ਤੁਸੀਂ ਨਾ ਤਾਜ ਟੂ ਦੇ ਕੋਲ ਆ ਜਾਓ, ਸਾਡੇ ਬੰਦੇ ਆਂਦੇ, ਪੈਸੇ ਤੁਹਾਡੇ ਕੋਲ ਲੈਂਦੇ ਆ।
ਹੂੰ।
ਮੈਂ ਕਿਹਾ ਜੀ ਅਸੀਂ ਰੁਕ ਜਾਂਦੇ। ਜਦੋਂ ਤਾਜ ਟੂ ਦੇ ਕੋਲ ਅਸੀਂ ਪੰਜ ਸੱਤ ਮਿੰਟ ਰੁਕੇ ਤੇ ਉਹਨਾਂ ਚਿਰ ਬੰਦੇ ਮੋਟਰਸਾਈਕਲ ਤੇ ਦੋ ਆਏ ਆ, ਮੂੰਹ ਉਹਨਾਂ ਦੇ ਬੱਧੇ ਹੋਏ ਸੀਗੇ ਤੇ ਆਹ ਚੀਜ਼ਾਂ ਨੰਗੀਆਂ ਸੀਗੀਆਂ। ਤੇ ਮੈਨੂੰ ਕਹਿੰਦੇ ਤੁਸੀਂ ਟੈਲੀਫੋਨ ਪਿੱਛੋਂ ਆ ਰਿਹਾ, ਕਹਿੰਦੇ ਤੁਸੀਂ ਗੱਡੀ 'ਚੋਂ ਉਤਰਦੇ ਕਿਉਂ ਨਹੀਂ? ਮੈਂ ਕਿਹਾ ਮੈਂ ਗੱਡੀ 'ਚੋਂ ਨਹੀਂ ਉਤਰਨਾ, ਪੈਸੇ ਮੇਰੇ ਕੋਲ ਆ, ਤੁਸੀਂ ਮੁੰਡਾ ਮੇਰਾ ਭੇਜੋ, ਸਕੂਟਰੀ ਭੇਜੋ ਤੇ ਆਪਣੇ ਪੈਸੇ ਜੋ ਤੁਹਾਡੇ ਨਾਲ ਮੈਂ ਜ਼ਬਾਨ ਕੀਤੀ ਹੈ ਪੈਸੇ ਲੈ ਲਓ ਮੇਰੇ ਕੋਲ।
ਹੂੰ।
ਉਹ ਆਏ ਨਹੀਂ। ਮੈਂ ਫਿਰ ਗੱਡੀ ਪੈਸੇ ਵਿੱਚੇ ਪਏ, ਮੈਂ ਉਤਰ ਕੇ ਉਹਨਾਂ ਨੂੰ ਭੱਜ ਕੇ ਮੈਂ ਕਿਹਾ ਤੁਸੀਂ ਮੇਰੇ ਕੋਲ ਤੇ ਆਓ, ਪੈਸੇ ਲਓ ਤੁਸੀਂ। ਉਹ ਭੱਜ ਗਏ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਕਾਬੂ ਨਹੀਂ ਆਏ।
ਜੀ।
ਉੱਥੋਂ ਹੀ ਮੁੜੇ ਹਾਂ, ਅਸੀਂ ਦਰਖਾਸਤ ਦਿੱਤੀ ਆ ਕੇ ਥਾਣੇ ਕਿ ਮੁੰਡਾ ਇੱਦਾਂ ਸਾਡਾ ਲੈ ਗਏ ਆ ਤੇ ਬੰਦੇ ਸਾਨੂੰ ਗਲਤ ਲੱਗਦੇ ਆ, ਸ਼ੱਕ ਆ। ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਆ, ਪੁਲਿਸ ਵਾਲਿਆਂ ਨੇ ਮਦਦ ਬਹੁਤ ਕੀਤੀ ਮੇਰੀ, ਪੰਜ ਮਿੰਟ ਕੀਤੀ ਆ।
ਜੀ।
ਪਰ ਉਹ ਜਦੋਂ ਅਸੀਂ ਤਿੰਨ ਕੁ ਵਜੇ ਨਾ ਕੰਗਾਂ ਦੇ ਕੋਲ ਗਏ ਤੇ ਉਹ ਲੰਘ ਗਏ, ਕਹਿੰਦੇ ਜੀ ਅਸੀਂ ਜਲੰਧਰ ਪਹੁੰਚ ਗਏ ਹਾਂ, ਉੱਥੇ ਆ ਜਾਓ, ਉੱਥੇ ਤੁਹਾਡੇ ਨਾਲ ਗੱਲ ਕਰਦੇ ਹਾਂ ਦੇਣ ਲੈਣ ਦੀ ਜਿਹੜੀ ਵੀ ਕਰਨੀ। ਇਹ ਜਿਹੜੀ ਨਕੋਦਰ ਦੀ ਪੁਲਿਸ ਸੀ ਇਹ ਵਾਪਸ ਆ ਗਈ ਸਾਢੇ ਤਿੰਨ ਵਜੇ, ਅਸੀਂ ਵੀ ਵਾਪਸ ਆ ਗਏ।
ਅੱਛਾ ਜੀ।
ਪੁਲਿਸ ਵਾਲੇ ਮੈਨੂੰ ਕਹਿੰਦੇ ਨਕੋਦਰ ਵਾਲੇ ਕਿ ਭਾਈ ਹੁਣ ਕਾਰਵਾਈ ਸਾਡੀ ਨਹੀਂ, ਹੁਣ ਜਲੰਧਰ ਵਾਲਿਆਂ ਦੀ ਕਾਰਵਾਈ, ਜਲੰਧਰ ਚਲੇ ਗਏ ਬੰਦੇ, ਅਸੀਂ ਨਹੀਂ ਕੁਛ ਕਰ ਸਕਦੇ, ਉੱਥੇ ਕਰੋ।
ਹੂੰ।
ਚਲੋ ਮੈਂ ਆਪਣੀ ਭੱਜ ਨੱਠ ਜਿੰਨੀ ਟੈਲੀਫੋਨ ਜਲੰਧਰ ਕਰਨੇ ਸੀ ਕੀਤੇ, ਰਿਸ਼ਤੇਦਾਰਾਂ ਨੂੰ ਕੀਤੇ ਤੇ ਭੱਜ ਨੱਠ ਕੀਤੀ। ਮੈਂ ਤੇ ਮੇਰਾ ਬੇਟਾ ਵੀ ਭੱਜ ਨੱਠ ਕਰਦੇ ਰਹੇ, ਸਾਡੇ ਹੱਥ ਪੱਲੇ ਕੁਛ ਨਹੀਂ ਆਇਆ। ਸਾਢੇ ਸੱਤ ਵਜੇ ਮੈਨੂੰ ਫੋਨ ਆਇਆ ਮੇਰੇ ਬੇਟੇ ਦਾ, ਕਹਿੰਦਾ ਮੈਨੂੰ ਆਲੋਵਾਲ ਗੇਟ ਦੇ ਉੱਤੇ ਬੰਦੇ ਲਾ ਗਏ ਆ ਤੇ ਮੈਨੂੰ ਪਾਪਾ ਲੈ ਜਾਓ।
ਜੀ।
ਮੈਂ ਉੱਥੇ ਗਿਆ, ਇਹ ਪਸੀਨੋ ਪਸੀਨ, ਬੁਰਾ ਹਾਲ। ਇਹਨੂੰ ਮੈਂ ਘਰ ਲੈ ਕੇ ਆਇਆ, ਪਾਣੀ ਪੂਣੀ ਇਹਨੂੰ ਪਿਲਾਇਆ। ਪਾਣੀ ਪੂਣੀ ਪਿਲਾ ਕੇ ਕਹਿੰਦਾ ਮੇਰਾ ਹਾਲ ਬਹੁਤ ਮੰਦਾ ਕੀਤਾ, ਮੇਰੇ ਰਿਵਾਲਵਰ ਗਰਦਨ ਤੇ ਰੱਖਦੇ ਸੀ, ਕਹਿੰਦੇ ਪਾਪਾ ਨੂੰ ਪੈਸੇ ਕਹਿ ਲੈ ਕੇ ਆ। ਚਲੋ ਇੰਨੀ ਗੱਲ ਹੋਣ ਦੇ ਬਾਵਜੂਦ ਰਾਤ ਇਹਨੇ ਰੋਟੀ ਵੀ ਨਹੀਂ ਖਾਧੀ। ਕਹਿੰਦਾ ਪਾਪਾ ਤੁਸੀਂ, ਮੈਂ ਤੁਹਾਡੇ ਨਾਲ ਕੋਈ ਗਲਤ ਕੰਮ ਨਹੀਂ ਸੀ ਕਰ ਸਕਦਾ, ਜਿਹੜੀ ਗੱਲ ਤੁਹਾਡੇ ਕੋਲ ਆਈ ਆ ਮੇਰੇ ਨਾਲ ਬਹੁਤ ਬੁਰਾ ਹਾਲ ਹੋਇਆ। ਮੈਂ ਕਿਹਾ ਤੂੰ ਮੈਨੂੰ ਦੱਸ ਤੇਰੇ ਨਾਲ ਬੀਤੀ ਕਿੱਦਾਂ, ਕਿੱਥੇ ਕਿੱਥੇ ਰੁਕਿਆ? ਇਹਨੇ ਫਿਰ ਮੈਨੂੰ ਦੱਸਿਆ ਅਸੀਂ ਨੰਗਲਾਂ ਅੱਡੇ ਤੇ ਰੁਕੇ ਆ, ਉਹਨਾਂ ਨੇ ਮੈਨੂੰ ਠੰਡਾ ਪਿਲਾਇਆ, ਆਪ ਵੀ ਪੀਤਾ ਵਾ ਤੇ ਪੈਸੇ ਸੈਂਡ ਕੀਤੇ ਆ। ਪਿੰਡ ਮੁੱਧਾ ਪੰਪ ਤੇ ਉੱਥੇ ਗਏ ਆ, ਉੱਥੇ ਉਹਨਾਂ ਠੰਡੇ ਪੀਤੇ ਆ। ਚਲੋ ਇੰਨੀ ਗੱਲ ਜਦੋਂ ਇਹਨੇ ਦੱਸੀ, ਮੈਂ ਸਵੇਰੇ ਪੰਜ ਵਜੇ ਉੱਠ ਕੇ ਇਹਦੇ ਨਾਲ ਗਿਆ ਵਾਂ, ਜਾ ਕੇ ਤੇ ਸਾਰਾ ਪ੍ਰੂਫ ਇਕੱਠੇ ਕੀਤੇ ਆ ਇਹਨਾਂ ਦੇ, ਸਾਰਾ ਇਕੱਠੇ ਕਰਕੇ, ਸਾਰੇ ਇਕੱਠੇ ਕਰਕੇ ਤੇ ਮੈਂ ਦਿੱਤੇ ਆ ਜੀ ਪੁਲਿਸ ਨੂੰ ਸੈਂਡ ਕੀਤੇ ਆ। ਤੇ ਐਸ ਐਚ ਓ ਨੇ ਵਿਸ਼ਵਾਸ ਦਵਾਇਆ, ਪੁਲਿਸ ਸਾਹਿਬ ਜੋ ਕਾਰਵਾਈ ਬਣਦੀ ਕਰਾਂਗੇ, ਬੰਦੇ ਛੱਡਾਂਗੇ ਨਹੀਂ। ਉਹ ਮੇਰੀ ਮਰੀ ਮਦਦ ਕੀਤੀ ਪੁਲਿਸ ਨੇ, ਜੋ ਕਾਰਵਾਈ ਬਣਦੀ ਹੈ।
ਬੰਦੇ ਅਰੈਸਟ ਹੋਏ ਜੀ ਉਹਨਾਂ ਵਿੱਚੋਂ ਕੋਈ?
ਇੱਕ ਬੰਦਾ ਅਰੈਸਟ ਹੋਇਆ ਰੋਹਿਤ ਗਿੱਲ।
ਕੀ ਨਾਮ ਹੈ ਉਹਦਾ? ਉਹ ਨ- ਨਕੋਦਰ ਤੋਂ ਹੀ ਹੈ ਜਾਂ ਹੋਰ ਕਿਤੇ?
ਨਕੋਦਰ ਨਹੀਂ, ਸ਼ਾਹਕੋਟ ਏਰੀਏ ਦੇ ਬੰਦੇ ਆ ਦੋਨੇ, ਪੰਜਾਬ ਜਿਹੜੇ ਹੋਮਗਾਰਡ ਪੁਲਿਸ 'ਚ ਇੱਕ ਲੱਗਾ ਵਾ ਇੱਥੇ ਸਿਵਲ ਕੋਰਟ 'ਚ, ਇੱਕ ਜੇਲ੍ਹ 'ਚ ਲੱਗਾ ਕਪੂਰਥਲੇ ਹੋਰ
ਅੱਛਾ ਜੀ। ਮਤਲਬ ਹੋਮ ਤੁਹਾਡੇ ਅਮ, ਅਹ, ਕ- ਮੁਤਾਬਕ ਹੋਮ ਗਾਰਡ ਵਿੱਚ ਹੈ ਉਹ।
ਹੋਮਗਾਰਡ 'ਚ।
ਤੁਹਾਡੇ ਬੇਟੇ ਦਾ ਨਾਮ ਕੀ ਸੀ ਜੀ?
ਨਵਜੋਤ ਸਿੰਘ ਪਰੂਥੀ।
ਤੇ ਹੁਣ ਠੀਕ ਹੈ ਬੇਟਾ ਤੁਹਾਡਾ ਆ ਗਿਆ ਤੁਹਾਡੇ ਕੋਲ ਵਾਪਸ?
ਮੇਰਾ ਬੇਟਾ ਆ ਗਿਆ, ਮੈਂ ਪੁਲਿਸ ਨੂੰ ਉੱਧਰ ਪਰਸੋਂ ਰਾਤੀ ਇਤਲਾਹ ਦੇਣ ਚਲਾ ਗਿਆ, ਮੇਰਾ ਬੇਟਾ ਮੇਰੇ ਕੋਲ ਆ ਗਿਆ ਵਾ।
ਜੀ। ਸੋ ਇਹ ਸਨ ਪਰੂਥੀ ਸਾਹਿਬ ਜਿਨ੍ਹਾਂ ਨੇ ਸਾਰੀ ਘਟਨਾ ਬਾਰੇ ਦੱਸਿਆ ਆ। ਇਹਨਾਂ ਦਾ ਬੇਟਾ ਉਹ ਵਾਪਸ ਆ ਚੁੱਕਾ ਤੇ ਅ, ਅਗਲੀ ਕਾਰਵਾਈ ਜੋ ਪੁਲਿਸ ਆ ਉਹ ਆਪਣੀ।